ਜਿਵੇਂ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਦੀ ਇੱਕ ਪਾਲਿਸੀ ਜਿਹੜੀ ਚੱਲ ਰਹੀ ਹੈ, ਉਹਦੇ ਤਹਿਤ ਸਾਡੇ ਜਿਹੜੇ ਮਾਨਯੋਗ DI sir Sardar Satinder Singh IPS ਤੇ ਸਾਡੇ SSP ਸਾਹਿਬ ਸਰਦਾਰ ਮਨਿੰਦਰ ਸਿੰਘ ਜੀ IPS, ਉਹਨਾਂ ਦੀਆਂ ਸਖਤ ਹਦਾਇਤਾਂ ਤੇ ਸਾਡੀਆਂ ਜਿਹੜੀਆਂ ਟੀਮਾਂ ਨੇ ਉਹ ਕੱਲ ਪੂਰੀ ਮੁਸਤੈਦੀ ਨਾਲ ਜਿਹੜੀਆਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਹ ਮੁਹਿੰਮ ਚਲਾ ਰਹੀਆਂ ਸੀ, ਜਿਹਦੇ ਤਹਿਤ CIA staff ਅਤੇ ਸਾਡਾ ਘਰਿੰਡਾ ਪੁਲਿਸ ਦਾ ਮੇਰੇ ਦਾ ਇੱਕ ਜੁਆਇੰਟ ਆਪਰੇਸ਼ਨ ਸੀਗਾ। ਕੋਈ ਇਨਫੋਰਮੇਸ਼ਨ ਸੀ ਖਾਸੇ ਖੁਰਮਨੀਆਂ ਦੇ ਗੇਟ ਦੇ ਲਾਗੇ ਚੌਂਕ ਦੇ ਨਾਲ ਸਰਵਿਸ ਲੇਨ ਤੇ ਵੀ ਕੋਈ ਦੋ ਨੌਜਵਾਨ ਜਿਹੜੇ ਆ ਉਹ ਇਸ ਵੇਲੇ ਜੇ ਗ੍ਰਿਫਤਾਰ ਕੀਤੇ ਜਾਣ ਤੇ ਉਹਨਾਂ ਕੋਲ ਪਦਾਰਥ ਜਿਹੜਾ ਨਸ਼ੀਲਾ ਮਿਲ ਸਕਦਾ, ਜਿਸ ਤੇ ਮੇਰੀ ਟੀਮ ਨੇ ਉਹਨਾਂ ਨੂੰ ਯਕਦਮ ਉਸੇ ਇਨਫੋਰਮੇਸ਼ਨ ਦੇ ਤਹਿਤ ਰੋਕਿਆ। ਰੋਕ ਕੇ ਉਹਨਾਂ ਦੋਨਾਂ ਨੂੰ ਚੈੱਕ ਕੀਤਾ, ਜਿਸ ਤੇ ਦੋਨਾਂ ਨੌਜਵਾਨ ਜਿਹੜੇ ਸੀ ਚਮਨਦੀਪ ਤੇਜੀ ਤੇ ਕਰਨ ਨਾਮਕ, ਇਹ ਆਟੋ 'ਚ ਸਵਾਰ ਸਨ ਔਰ ਇਹਦੇ ਤੇ ਕਬਜ਼ੇ ਵਿੱਚੋਂ ਮੇਰੀ ਜਿਹੜੀ ਟੀਮ ਹੈ ਸਾਡੀ, ਉਹਨਾਂ ਨੂੰ 1 ਕਿੱਲੋ 159 ਗ੍ਰਾਮ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ, ਜਿਹਦੇ ਸਬੰਧ 'ਚ ਥਾਣਾ ਘਰਿੰਡਾ ਵਿਖੇ ਅਸੀਂ 204 ਨੰਬਰ FIR ਦਰਜ ਕੀਤੀ ਅੰਡਰ ਸੈਕਸ਼ਨ 21C, 25, 29, 61, 85 NDPS act. ਇਸ ਦੇ ਤਹਿਤ ਹੀ ਜਿਹੜੀ ਆ ਇਹਨਾਂ ਦੇ ਦੋਨੋਂ ਦੋਸ਼ੀਆਂ ਨੂੰ ਕੱਲ ਗ੍ਰਿਫਤਾਰ ਕਰ ਲਿਆ ਸੀ। ਇਸ ਤੋਂ ਅੱਗੇ ਅੱਜ ਇੱਕ ਸਾਡੀ ਜਿਹੜੀ ਹੈ ਟੀਮ ਘਰਿੰਡੇ ਪੜਿਆਰ ਅੱਡੇ ਦੇ ਲਾਗੇ ਸਾਨੂੰ ਇਨਫੋਰਮੇਸ਼ਨ ਸੀ ਸਾਡੀ ਘਰਿੰਡਾ ਪੁਲਿਸ ਨੂੰ, SI Kulwant Singh ਦੀ ਟੀਮ ਸੀ ਵੀ ਇੱਕ ਇਹੀ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਨਾਂ ਨੇ ਇੱਕ ਨਾਕਾ ਲਗਾਇਆ ਸੀ, ਜਿਸ ਤੇ ਉਹਨਾਂ ਨੂੰ ਇਨਫੋਰਮੇਸ਼ਨ ਮੌਸੂਲ ਹੋਈ ਕਿ ਦੋ ਨੌਜਵਾਨ ਜਿਹੜੇ ਆ ਮੋਟਰਸਾਈਕਲ ਤੇ ਉਹ ਉੱਥੋਂ ਲੰਘ ਸਕਦੇ ਆ ਨਸ਼ੀਲਾ ਪਦਾਰਥ ਲੈ ਕੇ, ਪਰ ਉਹ ਮੁਸਤੈਦੀ ਨਾਲ ਨਾਕਾ ਸੀਗਾ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਭੱਜਣ ਲੱਗੇ, ਪਰ ਉਹਨਾਂ ਨੇ ਉਹਨਾਂ ਨੂੰ ਸ਼ੱਕ ਦੀ ਬਿਨਾਅ ਤੇ ਰੋਕ ਲਿਆ, ਜਿਨ੍ਹਾਂ ਦੇ ਨਾਂ ਮੇਜਰ ਸਿੰਘ ਤੇ ਮਨਪ੍ਰੀਤ ਸੀਗੇ, ਦੋਨੋਂ ਖਾਲੜਾ ਵਾਸੀ ਨੇ, ਖਾਲੜੇ ਦੇ ਰਹਿਣ ਵਾਲੇ। ਔਰ ਇਹਨਾਂ ਦੀ ਤਲਾਸ਼ੀ ਜਦੋਂ ਕੀਤੀ ਆ, ਇਹਨਾਂ ਦੇ ਕੋਲੋਂ 428 ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਆ। ਔਰ ਇਹਦੇ ਸਬੰਧ 'ਚ ਵੀ ਅਸੀਂ ਜਿਹੜੀ ਆ FIR number 205 21 25 29 NDPS ਥਾਣਾ ਘਰਿੰਡਾ ਵਿਖੇ ਦਰਜ ਹੋਈ ਆ। ਇਹ ਦੋਨੋਂ ਬਰਾਮਦਗੀਆਂ ਜਿਹੜੀਆਂ ਵਾ 1 ਕਿਲੋ 159 ਗ੍ਰਾਮ ਜਿਹੜੀ ਹੈਰੋਇਨ ਤੇ ਇੱਕ ਦੂਸਰੇ ਮੁਕੱਦਮੇ ਵਿੱਚ 428 ਗ੍ਰਾਮ ਜਿਹੜੀ ਆ ਇਹ ਰਿਕਵਰੀ ਹੋਈ ਆ। ਇਸ ਤੋਂ ਅੱਗੇ ਜਿਹੜੀ ਇਹਨਾਂ ਦੀ ਤਫਤੀਸ਼ ਜਾਰੀ ਆ ਤੇ ਇਹਨਾਂ ਦੇ ਕਿੱਥੇ ਕਿੱਥੇ ਸਬੰਧ ਨੇ, ਉਹ ਇਹਨਾਂ ਦੇ ਜਿਹੜੇ ਆ ਬਿਲਕੁਲ ਖੰਗਾਲੇ ਜਾ ਰਹੇ ਆ ਵੀ ਇਹਨਾਂ ਨੇ ਹੋਰ ਕਿੰਨੀਆਂ ਕੰਸਾਈਨਮੈਂਟਾਂ ਲਈਆਂ।